ਆਓ ਸਾਹਮਣੇ, ਹੁਣ ਕਹਿਣ ਦੀ ਲੋੜ ਨਹੀਂ, ਤਾੜੀਆਂ ਮਾਰ ਦਿਓ ਜ਼ੋਰਦਾਰ।
ਓਏ ਬਾਈ ਆਇਆ ਨਜ਼ਾਰਾ ਤਾੜੀ ਮਾਰੇ। ਬੱਲੇ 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 ਬੱਲੇ।
ਉਹਨੇ ਚੰਦਰੇ ਨੇ ਪੁੱਠੇ ਹੱਥ ਮਾਰਿਆ, ਕਿਸੇ ਗੱਲ ਨਹੀਂ ਮਾਰੇ। ਲਾਓ ਸਾਹਮਣੇ ਕਹਿੰਦੇ ਦੂਜਾ ਸੈਮੀ ਸ਼ੁਰੂ ਹੋਣ ਜਾ ਰਿਹਾ ਹੈ। ਜਿਹੜੀ ਟੀਮ ਜਿੱਤੇਗੀ ਖੇਡੇਗੀ ਫਾਈਨਲ ਕਹਿੰਦੇ ਬਖੋਰ ਦੇ ਨਾਲ। ਆਓ
ਵੀਰੋ, ਬੰਦੇ ਬਿਰਲੇ ਹੀ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਇਹ ਗੱਲਾਂ ਕਹਿੰਦੇ ਪੱਕੀਆਂ ਨੇ, ਇਹ ਗੱਲਾਂ ਕਹਿੰਦੇ ਸੱਚੀਆਂ ਨੇ, ਪਰ ਸੱਚ ਦੇ ਰਾਹ ਤੇ ਚੱਲਣਾ ਦੇ ਰਾਹ ਵਿੱਚ ਰੋੜੇ ਤੇ ਕੱਚ ਬਹੁਤ ਆਉਂਦਾ ਮੇਰੇ ਵੀਰੋ। ਪਰ ਜਿਨ੍ਹਾਂ ਦੇ ਹੌਸਲੇ ਬੁਲੰਦ ਐ, ਜਿਨ੍ਹਾਂ ਦੇ ਜਿਗਰੇ ਵੱਡੇ ਐ, ਉਹ ਨਹੀਂ ਡਰਦੇ ਮੇਰੇ ਵੀਰੋ। ਲਓ ਮੁੰਡਾ ਕਹਿੰਦੇ ਕਰਾ ਗਿਆ ਬੱਲੇ ਬੱਲੇ।
ਸਾਹਮਣੇ ਨੇ ਵੀ ਸਹਾਰਾ ਵਾਲਾ ਈਜੀ ਲੈਣਾ ਪੈਣਾ ਇਹਨੂੰ, ਆ ਇਹਨੂੰ ਈਜੀ ਲੈਣਾ ਪੈਣਾ। ਇਹ ਬੋਰਡ ਦੇ ਪੇਪਰ ਵਾਲਾ ਕੰਮ ਹੈ, ਇਹ ਬੋਰਡ ਦੇ ਪੇਪਰ ਵਾਲਾ ਕੰਮ ਹੈ। ਆਓ ਸਾਹਮਣੇ ਨੌਜਵਾਨ ਕਹਿੰਦੇ ਮੁੰਡਾ ਆਓ ਜੋਲੀ ਵਾਲਾ ਬੱਲੇ ਬੱਲੇ ਕਰਾ ਗਏ, ਜੌਲੀ ਵਾਲਾ ਬੱਲੇ ਬੱਲੇ ਕਰਾ ਗਏ। ਹਾਲੀ ਰੇਡ ਪਾਉਣ ਦੇ ਲਈ ਨੌਜਵਾਨ ਫੇਰ ਤਿਆਰ ਬਰ ਤਿਆਰ ਹੈ। ਆਹ ਪੈਂਦੀਆਂ ਰੇਡਾਂ ਲੱਗਦੇ ਜੱਫੇ ਮੇਰੇ ਮਿੱਤਰੋ, ਇਹ ਵੀ ਸੰਭਾਲਿਆ ਬਣਾ ਦੇ ਗੱਲ ਫਿਰ।
ਲਓ ਬੱਲੇ ਪਾਸੇ ਬਲਵੀਰ ਦੀ ਰੇਡ ਤੇ ਸਾਹਮਣੇ ਕੋਟ ਫੱਤੇ ਵਾਲਾ ਜੱਫਾ ਲਾ ਕੇ ਐਨ ਮੁੰਡਾ ਕਹਿੰਦੇ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ। ਵੀ ਤੂੰ ਗੱਲ ਕਰੇ ਕਿਹੜੇ ਵੱਡੇ ਖੱਬੀ ਖਾਨਾਂ ਦੀ, ਘਰ ਵੱਡੇ ਵੱਡੇ ਝੋਕ ਦਿੱਤੇ, ਜੋ ਰੁਕੇ ਸੀ ਚੱਲਣ ਲਾਤੇ ਨਹੀਂ, ਜੋ ਚੱਲਦੇ ਸੀ ਉਹ ਰੋਕ ਦਿੱਤੇ। ਇੱਥੇ ਹੋੜ ਸਲਾਮਾਂ ਜੁਰਤਾਂ ਨੂੰ ਕੋਈ ਕਦਰ ਨਾ ਪੈਂਦੀ ਚੰਮਦੀ ਏ।
ਕੁੜੀਏ ਨੀ ਮਿੱਟੀ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਏ, ਕੁੜੀਏ ਨੀ ਮਿੱਟੀ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਏ। ਇਹ ਮਾਲਵੇ ਦੀ ਧਰਤੀ ਹੈ। ਆਓ ਸਾਹਮਣੇ ਨੌਜਵਾਨ ਆਹ ਮੁੰਡਾ ਕਹਿੰਦੇ ਛੰਨਾ ਪਿੰਡ, ਧੌਲਾ ਪਿੰਡ, ਵੜਬਰ ਪਿੰਡ ਕਹਿੰਦੇ। ਆਓ ਸਾਹਮਣੇ ਨੌਜਵਾਨ ਕਹਿੰਦੇ ਸਹਾਰ ਵਾਲਾ ਯਸਨਾ ਧੰਨ ਧੰਨ ਕਰਾ ਗਿਆ। ਪਰ ਆ ਕਹਿੰਦੇ ਨੌਜਵਾਨ ਆਓ ਸਾਹਮਣੇ ਯੌਲੀਆਂ ਪਿੰਡਾਂ ਬਲਵੀਰ ਦਾ ਮੁੰਡਾ ਕਹਿੰਦੇ ਵਾਸੀ ਅਰਖ ਦੇ ਇਲਾਕੇ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪਰ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਕਹਿੰਦੇ ਆਓ ਸਾਹਮਣੇ ਅੱਜ ਜਿੱਤ ਕੇ ਕੌਣ ਮੇਲਾ ਝਾੜੋ ਦਾ ਸੰਭਾਲਿਆ ਝੋਲੀ ਦੇ ਵਿੱਚ
ਪਾਓ, ਝੋਲੀ ਦੇ ਵਿੱਚ ਪਾਵੇਗਾ। ਸਮਾਂ ਸਮਾਂ ਸਮਰੱਥ ਹੈ, ਸਮੇਂ ਸਮੇਂ ਦੀ ਗੱਲਬਾਤ ਹੈ ਮੇਰੇ ਵੀਰੋ। ਸਾਰੀ ਬਣਤ ਸਾਰੀ ਘੜ ਤੇ ਸਮੇਂ ਦੀ ਹੈ। ਅੱਜ ਸਮਾਂ ਕਿਸੇ ਦਾ, ਕੱਲ ਕਿਸੇ ਹੋਰ ਦਾ ਹੋਣਾ ਹੈ। ਸਮੇਂ ਸਮੇਂ ਤੇ ਡਿਪੈਂਡ ਆ ਸਭ ਕੁਝ, ਸਮੇਂ ਸਮੇਂ ਦੀ ਗੱਲ ਹੈ। ਸਮਾਂ ਸਮਾਂ ਸਮਰੱਥ ਹੈ, ਸਮੇਂ ਦੀ ਚਾਲ ਹੈ। ਸਮਾਂ ਕਿਹਨੂੰ ਕਿੱਥੇ ਲੈ ਕੇ ਜਾਵੇਗਾ ਇਹ ਤੇ ਸਮੇਂ ਦੇ ਹੱਥ ਡੋਰਾਂ ਨੇ। ਲੈ ਰਿਹਾ ਲੱਖੀ ਸਦਾ ਦੇ ਲਈ ਆਹ ਦੁਨੀਆ ਨੂੰ ਕਹਿੰਦੇ ਅਲਵਿਦਾ ਆ ਗਿਆ। ਐ ਨਹੀਂ ਕਹਿੰਦੇ ਮੇਰੇ ਮਿੱਤਰੋ, ਜਿੱਦਾਂ ਕਿ ਅਚਾਨਕ ਹੋਣ ਵਾਲੀਆਂ ਚੀਜ਼ਾਂ, ਉਹ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ।
ਵਾਕਈ ਗੱਲ ਸੱਚ ਹੈ, ਵਾਕਈ ਗੱਲ ਸੱਚ ਹੈ। ਆਓ ਸਾਹਮਣੇ ਨੌਜਵਾਨ ਮੁੰਡਾ ਸਹਾਰ ਵਾਲਾ ਕਬੱਡੀ ਪਾ ਰਿਹਾ। ਆਓ ਸਾਹਮਣੇ ਯੌਲੀਆਂ ਵਾਲਾ, ਆਓ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਆਓ ਸਾਹਮਣੇ ਨੌਜਵਾਨ ਜੌਲੀ ਵਾਲਾ ਧੰਨ ਧੰਨ ਕਰਾ ਗਿਆ। ਲੈ ਵੀ ਜੌਲੀ ਉਹ ਤੇ ਇਹਨੂੰ ਬਹੁਤ ਅੱਧ ਹੈ, ਉਹਨੂੰ ਪਿਆਰ ਨਾਲ ਹੈਂਡਲ ਕਰਨਾ, ਗੁੱਸੇ ਨਾਲ ਨਹੀਂ, ਪਿਆਰ ਨਾਲ ਹੈਂਡਲ ਕਰਨਾ। ਆਓ ਸਾਹਮਣੇ ਹੋਣ ਵਾਲੇ ਤੇ ਭਾਜੀ ਬੰਨ ਕੇ ਰੱਖਦੇ ਆ, ਆਓ ਹੁਣ ਵਾਲੇ ਤੇ ਭਾਜੀ ਬੰਨ ਕੇ ਰੱਖਦੇ ਆ।
ਆਓ ਬਾਕੀ ਗੱਲ ਕਹਿੰਦੇ ਪੱਕੀ ਆ, ਭਾਜੀ ਬੰਨ ਕੇ ਰੱਖਦੇ ਆ। ਉਹ ਇਧਰਲੇ ਪਾਸੇ ਰੇਡ ਪਾਉਣ ਲਈ ਮੁੰਡਾ ਫੇਰ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਲੈ ਵੀ ਸ਼ੀਰਾ, ਜਿਹੜੇ ਹਿਸਾਬ ਨਾਲ ਹੁਣ ਆਪਾਂ ਕਿਹਾ ਇਹਨਾਂ ਨੂੰ, ਮੈਨੂੰ ਨਹੀਂ ਲੱਗਦਾ ਇਹ ਦੁਬਾਰੇ ਚਾਲੀ ਦੇ ਵਿੱਚ ਦਿਸ ਰਿਹਾ, ਪਰ ਜੇ ਮੁੰਡੇ ਵਧੀਆ ਰਹੇ, ਜੇ ਮੁੰਡੇ ਸੱਚੇ ਹੋ ਮਿਹਨਤ ਕੀਤੀ ਤੇ ਅੱਗੇ ਵੱਲ ਜਾਣਗੇ। ਆਪਾਂ ਤੇ ਵਧੀਆ ਸੋਚ ਕੇ ਇਹਨਾਂ ਬਾਰੇ ਕਹਿ ਰਹੇ ਹਾਂ ਵੀ ਮੁੰਡੇ ਉੱਪਰ ਨੂੰ ਜਾਣ, ਮੁੰਡੇ ਹੋਰ ਸਫਲਤਾ ਪ੍ਰਾਪਤ ਕਰਨ, ਮੁੰਡੇ ਹੋਰ ਸਕਸੈਸ ਪ੍ਰਾਪਤ ਕਰਨ। ਲਓ ਪੈਂਦੀ ਰੇਡ ਤੇ ਬੱਲੇ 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 ਬੱਲੇ, ਆਓ ਮੁੰਡਾ ਕਰ ਗਿਆ।
ਆਓ ਸਾਹਮਣੇ ਬਗਾਨੇ ਕਿਹੜਾ ਛੱਤ ਤੇ ਮਿੱਟੀ ਪਾਉਣ ਆਏ ਐ, ਉਹ ਵੀ ਕੁਝ ਨਾ ਕੁਝ ਤੇ ਕਰਕੇ ਜਾਣਗੇ, ਉਹ ਵੀ ਕੁਝ ਨਾ ਕੁਝ ਤੇ ਕਰਕੇ ਜਾਣਗੇ। ਇਹ ਵੀ ਸਹਾਰ ਵਾਲਿਆ, ਹਾਰੀ ਦਾ ਨਹੀਂ ਪੁੱਤ, ਹਾਰੀ ਦਾ ਨਹੀਂ ਪੁੱਤ, ਆਓ ਬਗਾਨੇ ਹਰਾਉਣੇ ਪੈਂਦੇ ਐ। ਵੈ ਚੋਟੀ ਦਾ ਚੱਲਦਾ ਲਹਿਰੇ ਵਾਲਾ ਇੱਕ ਯਾਦ ਬਣ ਕੇ ਰਹਿ ਗਿਆ ਵੀ ਕਿਹੜਾ ਤੂੰ ਬੈਰ ਰੱਬਾ ਸਾਡੇ ਨਾਲ ਕੱਢ ਗਿਆ, ਲਹਿਰੇ ਵਾਲਾ ਅੱਧ ਵਿਚਾਲੇ ਸਾਥ ਕਿਉਂ ਛੱਡ ਗਿਆ। ਭੁੱਲ ਨਹੀਂ ਹੁੰਦਾ ਯਾਰ, ਨਾ ਭੁੱਲਦੇ ਬੋਲ ਤੇਰੇ, ਜਦ ਵੀ ਮੈਂ ਦੇਖਾਂ ਫੋਟੋ ਤੇਰੀ ਪੈਣ ਕਾਲਜੇ ਹੌਲ ਮੇਰੇ, ਜਦ ਵੀ ਮੈਂ ਦੇਖਾਂ ਫੋਟੋ ਤੇਰੀ।
ਆਓ ਪੈਣ ਕਾਲਜੇ ਹੌਲ ਮੇਰੇ, ਹੌਲ ਪੈਂਦੇ ਆ ਜਦੋਂ ਚੜ੍ਹਦੀ ਉਮਰ ਕੋਈ ਜਾਂਦਾ ਹੈ, ਕਿਸੇ ਮਾਂ ਦਾ ਬਲੀ ਪੁੱਤ ਚੜ੍ਹਦੀ ਉਮਰੇ ਆ ਮੇਰੇ ਵੀਰੋ ਦੁਨੀਆ ਨੂੰ ਸਲਾਮ ਕਰਦਾ ਹੈ, ਫੇਰ ਕਹਿੰਦੇ ਹੌਲ ਪੈਂਦੇ ਆ। ਪਰ ਇਧਰਲੇ ਪਾਸੇ ਕੋਟ ਫਤਿਆਂ ਦੇ ਨਾਲ ਤੇ ਯਾਰ ਤਾੜੀ ਮਾਰੋ, ਮੁੰਡੇ ਛੋਟੇ ਛੋਟੇ ਵੇਟ ਵਾਲੇ ਸਿਰਾ ਕਰੀ ਜਾਂਦੇ ਆ ਵੀ ਭਰਦਿਆਂ ਨੂੰ ਹੈ ਭਰਦੀ ਦੁਨੀਆ, ਮਾੜੇ ਨਾਲ ਕਿੱਥੇ ਖੜਦੀ ਦੁਨੀਆ, ਮਿਹਨਤ ਨਾਲ ਜੇ ਕੋਈ ਕਰੇ ਤਰੱਕੀ ਤਾਂ ਵੀ ਰਹਿੰਦੀ ਸੜਦੀ ਦੁਨੀਆ। ਸਮਾਓ ਵਾਲਿਆ ਦਿਲ ਤੇ ਲਾਉਣਾ, ਛੱਡ ਦੇ ਗੱਲਾਂ ਬਾਤਾਂ ਨੂੰ, ਜੇ ਦਿਨ ਵਿੱਚ ਨਾ ਚਮਕਾਉਣਾ ਏ ਤਾਂ ਜਾਗਣਾ ਪੈਂਦਾ ਰਾਤਾਂ ਨੂੰ।
ਓ ਜਾਗਣਾ ਪੈਂਦਾ ਰਾਤਾਂ ਨੂੰ, ਜਾਗਣਾ ਪੈਂਦਾ ਰਾਤਾਂ ਨੂੰ। ਆਹ ਮੁੰਡਾ ਬੱਲੇ ਬੱਲੇ ਕਰਾ ਗਿਆ, ਮੁੰਡਾ ਬੱਲੇ ਬੱਲੇ ਕਰਾ ਗਿਆ। ਲੈ ਵੀ ਸਹਾਰ ਵਾਲਿਆ, ਮੈਂ ਤੈਨੂੰ ਫੇਰ ਹੀ ਮੰਨਾਂ ਜੇ ਅੱਜ ਕਹਿੰਦੇ ਝਾੜੋ ਦੇ ਨਿਆਣਿਆਂ ਨੂੰ ਦੱਸ ਕੇ ਜਾਵੇਂ ਵੀ ਸ਼ਕਤੀਮਾਨ ਹੀ ਗੰਗਾਧਰ ਸੀ, ਸ਼ਕਤੀਮਾਨ ਹੀ ਗੰਗਾਧਰ ਸੀ। ਆਓ ਸਬੜੇ ਨੌਜਵਾਨ ਹਾਲੀ ਰੇਡ ਪਾਉਣ ਲਈ, ਆਓ ਸਹਾਰਾ ਮੁੰਡਾ ਕਹਿੰਦੇ ਜ਼ਿਲ੍ਹੇ ਬਰਨਾਲੇ ਦੀ ਬੁੱਕਲ ਦੇ ਵਿੱਚੋਂ ਚੱਲ ਕੇ ਆਇਆ। ਆਹ ਪੈਂਦੀ ਰੇਡ, ਲੈ ਵੀ ਸਮਾਣਾ ਚੱਕ ਕਾ ਮੈਂ ਇੱਕ ਫਿਰ।
ਉਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ, ਹੁਣ ਇੱਕ ਅੱਧਾ ਨਾਲ ਲੈ ਕੇ ਆਉਣਾ ਪੈਣਾ, ਹੀਰੇ ਬਾਈ ਵਾਲੀ ਗੱਲ ਹੈ, ਕਿਉਂਕਿ ਜੂਨ ਦਾ ਮਹੀਨਾ ਚੱਲਦਾ ਹੁਣ ਤੇ ਪਤੰਦਰਾ ਵੈਸੇ ਹੀ ਕੰਮ ਵਧਿਆ ਹੋਇਆ, ਗਰਮੀ ਬਹੁਤ ਹੈ, ਹੁਣ ਤੇ ਨਾਲ ਰੱਖਣੇ ਪੈਣੇ ਆ ਦੋ ਚਾਰ, ਫੇਰ ਗੱਲ ਬਣਨੀ ਹੈ। ਲਓ ਪੈਂਦੀ ਰੇਡ ਮੇਰੇ ਮਿੱਤਰੋ, ਤੇ ਦੂਜੇ ਪਾਸੇ ਆਪਾਂ ਤੱਕਾਂਗੇ ਗੱਲ ਕੀ ਤੋਂ ਕੀ ਬਣਦੀ ਹੈ। ਇਧਰਲੇ ਪਾਸੇ ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਜੱਫਾ ਸਿਰੇ ਦਾ ਨੌਜਵਾਨ ਨੇ ਲਾ ਕੇ।
ਆਓ ਸਭ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਗੁਰੀ ਸਹਿਣਿਆ ਤੇ ਜੱਸ ਉਗਰਾਹਾਂ ਵਾਲਾ ਕਹਿੰਦਾ ਏ ਵੀ ਅੱਜ ਸਹਾਰ ਵਾਲਾ ਜੇ ਮੈਚ ਜਿਤਾ ਗਿਆ ਤੇ ਮੁੰਡੇ ਨੂੰ ਕਹਿੰਦੇ ਚਾਂਦੀ ਦੀ ਚੈਨ ਮਾਨ ਸਨਮਾਨ ਦੇ ਵਿੱਚ ਦਿੱਤੀ ਪੈਣੀ ਹੈ। ਇਹ ਵੀ ਸਹਾਰ ਵਾਲਿਆ, ਆਓ ਨੌਜਵਾਨ ਪੀਓ ਪਾਣੀ, ਆਓ ਪਾਣੀ ਸਿਰ ਤੋਂ ਲੰਘ ਨਾ ਜਾਵੇ, ਪਾਣੀ ਸਿਰ ਤੋਂ ਲੰਘ ਨਾ ਜਾਵੇ। ਆਓ ਸਬੜੇ ਨੌਜਵਾਨ ਜੌਲੀ ਵਾਲਾ ਬਲਵੀਰ, ਪਰ ਮੁੰਡਾ ਕਹਿੰਦੇ ਜਾਫੀ ਉਹ ਵੀ ਟੋਪੀ ਵਾਲੀ ਕਿੱਲ ਮੰਗੂ ਪੱਕੀ ਕੰਧ 'ਚ ਗੱਡਿਆ ਹੋਇਆ ਹੈ। ਆਓ ਸਾਹਮਣੇ ਪੈਂਦੀ ਰੇਡ, ਆਓ ਸਾਹਮਣੇ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਬੱਲੇ ਬੱਲੇ ਕਰਾ ਦਿੱਤੀ ਹੈ, ਆਹ ਬੱਲੇ ਬੱਲੇ ਕਰਾ ਦਿੱਤੀ ਹੈ। ਆਹ ਪੈਂਦੀਆਂ ਥਾਪੀਆਂ, ਉਂਗਲਾਂ ਖੜੀਆਂ ਨੇ, ਬਸ ਆਹੀ ਸਾਡੀ ਅੜੀਆਂ ਨੇ। ਹਰ ਮਹਿਫਲ ਮੁੱਦੇ ਖਾਸਾਂ ਦੀ, ਨਾ ਜਣੇ ਖਣੇ ਦੀਆਂ ਗੱਲਾਂ ਨੇ, ਵੀ ਜੱਟ ਤੇ ਸ਼ੇਰ ਵੀ ਕੱਲਾ ਘੇਰ ਲੈਂਦੇ।
ਆਓ ਬਸ ਮੂਡ ਮੂਡ ਦੀਆਂ ਗੱਲਾਂ ਨੇ, ਬਸ ਮੂਡ ਮੂਡ ਦੀਆਂ ਗੱਲਾਂ ਨੇ, ਸਮੇਂ ਸਮੇਂ ਦੀਆਂ ਗੱਲਾਂ ਨੇ। ਵਾਹ ਉਹ ਨੌਜਵਾਨੋ, ਮੈਚ ਸਿਰੇ ਦਾ, ਮੈਚ ਤੇ ਦੁੱਖ ਹੀ ਤੋੜ ਗਿਆ, ਮੈਚ ਤੇ ਦੁੱਖ ਹੀ ਤੋੜ ਗਿਆ। ਓਏ ਮੈਚ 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 ਦੁੱਖ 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 ਹੀ ਤੋੜ ਗਿਆ। ਆ ਰੇਡ ਆ ਰੇਡ ਆ ਰੇਡ ਤੇ ਜੱਫਾ। ਆਓ ਮੁੰਡਾ ਲਾ ਕੇ ਬੱਲੇ ਬੱਲੇ ਕਰਾ ਗਿਆ। ਲੈ ਵੀ ਸ਼ੀਰੇ ਬਾਈ, ਸਿਰੇ ਦਾ ਮੈਚ ਬਣ ਗਿਆ।
ਆਓ ਸਾਹਮਣੇ ਸਿਰੇ ਦਾ ਮੈਚ ਹੈ, ਸਿਰੇ ਦਾ ਮੈਚ ਹੈ। ਰਾਜ ਹੈ ਕਹਿੰਦੇ ਪੀਵੀ ਇਕੱਤੀ ਵਾਲਾ ਮੁੰਡਾ, ਕਹਿੰਦੇ ਬਹੁਤ ਮਿਹਨਤਾਂ ਕਰਕੇ ਇੱਥੋਂ ਤੱਕ ਆਇਆ। ਨਾਲ ਕਹਿੰਦੇ ਮੁੰਡਿਆਂ ਨੇ ਸਾਥ ਦਿੱਤਾ ਲੱਭੀ ਹੋਣਾ ਨੇ ਤੇ ਨਾਲ ਕਹਿੰਦੇ ਜੱਸੀ ਹੋਣਾ ਨੇ, ਭਰਾ ਏ ਵੱਡਾ। ਆਓ ਸਾਹਮਣੇ ਕਹਿੰਦੇ ਮੁੰਡੇ ਲਈ ਦਿਲੋਂ ਦੁਆਵਾਂ ਨੇ, ਰਾਜ ਨੇ ਵੀ ਬਹੁਤ ਮਿਹਨਤ ਕੀਤੀ ਹੈ। ਆਓ ਸਾਹਮਣੇ ਨੌਜਵਾਨ, ਮੈਨੂੰ ਲੱਗਦਾ ਅੱਜ ਸਾਰੀ ਗੱਲ ਖੜ ਗਈ ਆ ਤੇ ਲੈ ਵੀ ਸੰਭਾਲਿਆ ਜਾਫੀਆਂ ਤੇ ਖੜ ਗਈ ਆ।
ਆਓ ਜਾਫੀ ਜਾਫੀ, ਆ ਜਾਫੀ ਲਈ ਤਾੜੀਆਂ, ਆ ਜਾਫੀ ਲਈ ਤਾੜੀਆਂ, ਓਏ ਆ ਜਾਫੀ ਲਈ ਤਾੜੀਆਂ, ਤਾੜੀਆਂ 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 ਮਾਰੋ ਯਾਰ, ਆ ਜਾਫੀ ਲਈ ਤਾੜੀਆਂ। ਆਓ ਆਓ ਆਓ, ਦੇਖ ਮੁੰਡਾ ਕਹਿੰਦੇ ਕਰ ਗਿਆ ਕਮਾਲ ਵੀ।
ਆਓ ਸਾਹਮਣੇ ਉਹ ਮੁੰਡਾ ਕਮਾਲ ਕਰ ਗਿਆ, ਉਹ ਮੁੰਡਾ ਕਮਾਲ ਕਰ ਗਿਆ। ਪੇਪਰਾਂ 'ਚ ਉਹ ਪਾਸ ਹੁੰਦੇ ਆ ਜਿਹੜੇ ਮਿਹਨਤ ਕਰਦੇ ਆ। ਮੇਰੇ ਵਾਲਿਆਂ ਨੇ ਕਈ ਮੇਰੇ ਵਰਗਿਆਂ ਨੇ ਵਿੱਦਿਆ ਪੜ੍ਹਾਈ ਤੇ ਯਕੀਨ ਰੱਖਿਆ। ਆਹ ਵਿੱਦਿਆ ਪੜ੍ਹਾਈ ਕਾਪੀ ਵਿੱਚ ਰੱਖ ਰੱਖ ਕੇ, ਹਾਂ, ਪਰ ਪਾਸ ਉਹ ਹੁੰਦੇ ਆ ਜਿਹੜੇ ਮਿਹਨਤਾਂ ਕਰਦੇ ਆ। ਤੋਤੇ ਗਿਣਨਾ ਇਕੱਲੇ ਸੌ ਪਰਸੈਂਟ ਨਹੀਂ ਆਉਂਦੇ। ਆਓ ਇਕੱਲੇ ਤੋਤੇ ਗਿਣਨਾ ਸੌ ਪਰਸੈਂਟ ਨਹੀਂ ਆਉਂਦੇ। ਆਹ ਸਹੌਰ ਵਾਲਾ ਭੱਜਣ ਦੀ ਘਰ ਸਹੌਰ ਵਾਲਿਆ, ਭੱਜਣ ਦੀ ਘਰ ਸਹੌਰ ਵਾਲਿਆ। ਆਹ ਸਾਹਮਣੇ ਨੌਜਵਾਨ ਕਰਦਾ ਕਮਾਲ, ਕਰਾਊ ਬੱਲੇ ਬੱਲੇ ਜੌਲੀਆਂ ਵਾਲਾ। ਆਓ ਸਾਹਮਣੇ ਨੌਜਵਾਨ ਜੌਲੀਆਂ ਵਾਲਾ ਬਲਵੀਰ ਬੱਲੇ ਬੱਲੇ ਕਰਾ।
ਆਓ ਤਾੜੀ ਮਾਰੋ ਯਾਰ, ਆਹ ਮੁੰਡੇ ਨੇ ਵੀ ਤਾੜੀ ਮਾਰੋ ਇੱਕ ਵਾਰੀ ਜ਼ੋਰਦਾਰ। ਲਾਓ ਸਾਹਮਣੇ ਮੇਰੇ ਵੀਰੋ, ਮੈਚ ਜਿਹੜਾ ਚੋਟੀ ਦਾ ਹੈ। ਲੈ ਵੀ ਜਿਹੜੇ ਦੇ ਨਾਲ ਕੋਚ, ਇੱਕ ਗੱਲ ਦਾ ਧਿਆਨ ਰੱਖੋ, ਗਰਮੀ ਵਾਲੀ ਆ ਬਾਈ। ਹਾਂ, ਹੁਣ ਕੱਲਾ ਰੇਡਾਂ ਵੀ ਪਾਈ ਜਾਂਦਾ, ਜੱਫੇ ਵੀ ਲਾਈ ਜਾਂਦਾ, ਹੁਣ ਗਰਮੀ ਦਾ ਸਮਾਂ, ਨਾ ਤੇ ਉਹ ਖਰਾਕਾਂ ਨੇ ਨਾ ਹੀ ਉਹ ਮੈਦੇ ਵਾਲੇ ਵੀ ਸ਼ੀਰੇ ਬਾਈ, ਇਹ ਵੀ ਗੱਲਾਂ
ਲਵੀ ਕੋਚ ਸਾਹਿਬ ਉਹਨੂੰ ਪਾਣੀ ਪੂਣੀ ਵੀ ਪਿਆਇਆ ਕਰੋ। ਹਾਂ, ਉਹਨੂੰ ਪਾਣੀ ਪੂਣੀ ਵੀ ਪਿਆਇਆ ਕਰੋ, ਹੱਲਾ ਸ਼ੇਰੀ ਦਿੰਦੇ ਹੋ। ਬਾਕੀ ਮਾਣ ਵਾਲੀ ਗੱਲ ਹੈ, ਪਰ ਸਬੜੇ ਜੌਲੀਆਂ ਵਾਲਾ ਉਧਰ ਵੀ ਕੰਨ ਭਰੇ ਜਾ ਰਿਹਾ, ਕੰਨ ਉਧਰ ਵੀ ਭਰੇ ਜਾ ਰਿਹਾ। ਜੇ ਅਸਲ ਟੱਕਰ ਹੈ ਕੋਚਾਂ ਦੀ ਟੱਕਰ ਹੈ, ਜੇ ਅਸਲ ਟੱਕਰ ਆ ਸੰਭਾਲਿਆ ਇਹ ਕੋਚਾਂ ਦੀ ਟੱਕਰ ਹੈ।
ਬਾਕੀ ਗੱਲ ਕਹਿੰਦੇ ਪੱਕੀ ਆ, ਟੱਕਰ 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 ਸਿਰੇ ਦੀ ਹੈ, ਟੱਕਰ ਸਿਰੇ ਦੀ। ਲੈ ਵੀ ਕੋਟ ਫਤਿਹ ਵਾਲੇ ਦੇ ਹੁਣ ਜੱਫਾ ਲੱਗ ਗਿਆ। ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ ਤਾੜੀਆਂ ਨਹੀਂ ਤਾੜਾ ਵੱਜੂ। ਜੇ ਹੁਣ ਜੱਫਾ ਲੱਗ ਗਿਆ ਤਾੜੀ ਨਹੀਂ ਤਾੜਾ ਤਾੜਾ, ਉਹ ਤਾੜਾ ਵੱਜੂ, ਪਰ ਮੁੰਡਾ ਭੱਜ ਆਇਆ ਨੰਬਰ ਸਿਰੇ ਦਾ।
ਆਓ ਸਾਹਮਣੇ ਸਿਰੇ ਦਾ ਵੀ ਕਾਹਲੀਆਂ ਨਾ ਕਰ ਕੋਟ ਫੱਤੇ ਵਾਲਾ, ਕਾਹਲੀਆਂ ਨਾ ਕਰ, ਕਾਹਲੀਆਂ ਨਾ ਕਰ। ਆਓ ਸਾਹਮਣੇ ਨੌਜਵਾਨ ਮੁੰਡਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ। ਹੁਣ ਕੀ ਕਰੀਏ, ਚਿੱਤ ਨਾ ਤੇ ਉਹਨਾਂ ਦਾ ਪਾਉਣ ਨੂੰ ਕਰਦਾ, ਨਾ ਚਿੱਤ ਉਹਦਾ ਪਾਉਣ ਨੂੰ ਕਰਦਾ। ਆਓ ਸਾਹਮਣੇ ਆਓ ਕਬੱਡੀ ਪਾਉਣ ਲਈ, ਪਰ ਸਹੌਰ ਵਾਲਿਆ ਨੰਬਰ ਜੋੜਨਾ ਪੈਣਾ। ਲੈ ਵੀ ਕਾਪੀ ਵਾਲੇ ਵੀ ਨੰਬਰ ਨਾ ਵਿਖਾ, ਹਾਂ ਫਿਰ ਮੈਚ ਠੰਡਾ ਪੈ ਜਾਣਾ, ਮੈਚ ਠੰਡਾ ਪੈ ਜਾਣਾ।
ਹਾਂ ਲੈ ਵੀ ਕਾਪੀਆਂ ਨੰਬਰ ਨਾ ਦਿਖਾ, ਨੰਬਰ ਨਾ ਦਿਖਾਈ ਚੰਦਰਿਆ, ਤੂੰ ਤੇ ਬਸ ਪਰਦੇ ਦੀ ਰਹਿ, ਪਤਾ ਲੱਗੇ ਵੀ ਹਾਂ ਹੁਣ ਖੜਕਾ ਦੜਕਾ ਹੋ ਗਿਆ। ਰੇਡ ਕੋਟ ਫੱਤੇ ਵਾਲੇ ਦੀ ਸਾਹਮਣੇ। ਓਏ ਬੱਲੇ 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 ਬੱਲੇ।
ਉਹਨੇ ਚੰਦਰੇ ਨੇ ਪੁੱਠੇ ਹੱਥ ਮਾਰਿਆ, ਕਿਸੇ ਗੱਲ ਨਹੀਂ ਮਾਰੇ, ਉਹਨੇ ਪੁੱਠੇ ਹੱਥ ਮਾਰੇ ਐ। ਆਓ ਸਬਰੇ ਨੇ ਵੀ ਕੋਟ ਫਤਿਹ ਵਾਲਿਆ, ਹੁਣ ਤੈਨੂੰ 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 ਨਾਰੀਅਲ ਉਹ ਤਾਰਨੇ ਪੈਣੇ ਐ। ਆਓ ਸਾਹਮਣੇ ਨੌਜਵਾਨ ਅਗਲੀ ਰੇਡ ਜੌਲੀਆਂ ਵਾਲਾ ਲੈ ਵੀ ਸੰਭਾਲਿਆ ਕਹਿ ਮੁੰਡੇ ਨੂੰ, ਪਾਣੀ ਸਿਰ ਤੋਂ ਨਾ ਲੰਘ
ਆਓ ਸਿਰ ਤੋਂ ਟੱਪ ਗਿਆ, ਸਿਰ ਤੋਂ ਟੱਪ ਗਿਆ। ਲੈ ਵੀ ਝਾੜੋ ਵਾਲੇ ਬਾਕੀ ਗੱਲਾਂ ਛੱਡੋ ਯਾਰ, ਤਾੜੀ ਕੋਈ ਅੱਤ ਬਾਂਝਾ ਨਾ ਰਵੇ। ਆਹ ਮੈਚ ਦੀ ਤਾੜੀ ਜ਼ੋਰਦਾਰ ਮਾਰ ਲੋ ਕਰਾਂ। ਮੈਚ ਚੋਟੀ ਦਾ ਖੇਡਿਆ ਗਿਆ ਹੈ, ਮੈਚ ਚੋਟੀ ਦਾ। ਕ੍ਰਿਕਟ 'ਚ ਛੱਕੇ ਜ਼ਰੂਰੀ ਹੈ ਤੇ ਇੱਥੇ ਜੱਫੇ ਜ਼ਰੂਰੀ ਹੈ। ਹੁਣ ਦੇਖਾਂਗੇ ਬੱਲੇ ਬੱਲੇ ਹੋਊਗੀ ਜ਼ਰੂਰ ਜਿੱਤ ਹਾਰ ਦੇ ਫੈਸਲੇ। ਪੈਂਦੀ ਰੇਡ ਵੀ ਕੋਟ ਫੱਤੇ ਵਾਲੇ ਦੇ ਹੁਣ ਜੱਫਾ ਲਾਵੇ, ਜੇ ਹੁਣ ਜੱਫਾ ਲਾਵੇ ਫੇਰ ਤੇ ਦੁੱਖ ਹੀ ਟੁੱਟ ਜਾਣੇ ਆ, ਫੇਰ ਤੇ ਦੁੱਖ ਹੀ ਟੁੱਟ ਜਾਣੇ ਆ। ਟਿਕ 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 ਟਿਕ
ਲਾ ਗਿਆ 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 ਲਾ ਗਿਆ। ਆਓ ਸਾਹਮਣੇ ਹੁਣ ਕਹਿਣ ਦੀ ਲੋੜ ਨਹੀਂ, ਤਾੜੀਆਂ ਮਾਰ ਦਿਓ ਜ਼ੋਰਦਾਰ।
ਓਏ ਬਾਈ ਆਇਆ ਨਿਆਰਾ, ਤਾੜੀ ਬਾਰੇ ਕੀ ਖਿਆਲ ਆ?
ਵੀ ਜੌਲੀਆਂ ਵਾਲਿਆ ਹੁਣ ਤੂੰ ਚਾਲੀ ਵਾਲੇ ਤੱਕਰ ਤੇ ਚੜੀ ਨਾ ਕਦੇ, ਜੇ ਗੇਮ ਆਪਣੀ ਬਚਾ ਕੇ ਰੱਖਣੀ ਹੈ। ਚਾਲੀ ਵਾਲੇ ਤੱਕਰ ਤੇ ਚੜੀ ਨਾ ਕਦੇ, ਜੇ ਗੇਮ ਸਾਂਭ ਕੇ ਰੱਖਣੀ ਹੈ। ਪਰ ਜੌਲੀ ਵਾਲੇ ਨੂੰ ਵੀ ਦਾਅ ਦੇਣੀ ਬਣਦੀ ਹੈ ਯਾਰ। ਉਹ ਮੁੰਡੇ ਨੇ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਜਿੱਤਾਂ ਹਾਰਾਂ ਦੇ ਫੈਸਲੇ ਹੈ।
ਤਾੜੀਆਂ ਤਾੜੀਆਂ ਮਾਰੋ ਬਾਈ, ਇੱਧਰਲੇ ਤਾੜੀਆਂ ਨਹੀਂ ਮਾਰਦੇ, ਤਾੜੀ ਮਾਰੋ ਯਾਰ ਬਾਈ ਬਣ ਕੇ, ਜ਼ੋਰਦਾਰ ਤਾੜੀ ਮਾਰੋ।